ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਤਿੰਨ ਜਿਲ੍ਹਾ ਪਰਿਸ਼ਦ ਦੀਆਂ ਸੀਟਾਂ ਸੀ, ਉਹਦੇ ਵਿੱਚੋਂ ਦੋ ਜਿਲ੍ਹਾ ਪਰਿਸ਼ਦ ਦੀਆਂ ਚ- ਅ, ਸੀਟਾਂ ਆਜ਼ਾਦ ਸਰਦਾਰ ਅਮਰਜੀਤ ਸਿੰਘ ਜੀ ਖਿੰਡਾ ਤੇ ਸਰਦਾਰ ਜੋਗਿਆ ਜੋਗਾ ਜੀ ਕਾਲੇਵਾਲ ਦੇ ਵਾਈਫ ਭੈਣ ਜੀ ਜਿੱਤੇ ਨੇ ਤੇ ਜਸਵਿੰਦਰ ਕੌਰ ਜੀ। ਤੇ ਤੀਹ ਬਲਾਕ ਸੰਮਤੀ ਦੀਆਂ ਸੀਟਾਂ ਸੀ, ਦੋ ਜ਼ੋਨ, ਇੱਕ ਫੱਤੂ ਢਿੰਗਾ ਜ਼ੋਨ ਤੇ ਦੂਸਰਾ ਸੁਲਤਾਨਪੁਰ ਜ਼ੋਨ। ਦੋਵਾਂ ਦੇ ਵਿੱਚ ਮੈਜੋਰਿਟੀ ਸਾਡੇ ਆਜ਼ਾਦ ਧੜੇ ਨੇ ਜਿੱਤੀਆਂ, ਅੱਠ ਸੀਟਾਂ ਈਚ। ਮੈਂ ਤਾਂ ਭਾਈ ਸੁਲਤਾਨਪੁਰ ਦੇ ਸਮੂਹ ਸੰਗਤ ਨੂੰ ਦਾ ਧੰਨਵਾਦ ਕਰਨਾ ਚਾਹੁੰਦਾ। ਵੇਖੋ, ਜਿੱਤਣੀ ਦੇ ਐਮਐਲਏ ਆਜ਼ਾਦ ਬੜੀ ਔਖੀ ਹੁੰਦੀ ਆ, ਲੋਕਾਂ ਨੇ ਫੇਰ ਵੀ ਮੈਨੂੰ ਜਿਤਾਇਆ ਆਜ਼ਾਦ। ਤੇ ਅੱਜ ਮੈਂ ਇਹ ਕਹਿ ਸਕਦਾ ਵੀ punjab 'ਚ ਇਤਿਹਾਸ ਆ, ਕਿਤੇ ਵੀ ਇੰਡੀਪੈਂਡੈਂਟ ਮੈਜੋਰਿਟੀ ਦੇ ਵਿੱਚ ਨਾ ਬਲਾਕ ਸੰਮਤੀ ਜਿੱਤੇ ਤੇ ਮੇਰੇ ਖਿਆਲ ਨਾਲ ਕੋਈ ਜਿਲ੍ਹਾ ਪਰਿਸ਼ਦ ਤਾਂ ਜਿੱਤਿਆ ਹੀ ਨਹੀਂ ਹੋਣਾ। ਆਏ ਗੁਰੂ ਸਾਹਿਬ ਦੀ ਕਿਰਪਾ, ਸੁਲਤਾਨਪੁਰ ਦੇ ਲੋਕਾਂ ਦਾ ਪਿਆਰ ਆ ਤੇ ਮਾਲਕ ਦੀ ਕਿਰਪਾ ਆ ਜਿਨ੍ਹਾਂ ਦਾ ਅੱਜ ਸਾਨੂੰ ਆਸ਼ੀਰਵਾਦ ਮਿਲਿਆ। ਮੈਂ ਸਮੂਹ ਸੰਗਤ ਦਾ, ਇਲਾਕੇ ਦੀ ਦਾ ਧੰਨਵਾਦ ਕਰਨਾ ਚਾਹੁੰਦਾ ਇਸ ਚੀਜ਼ ਦੇ ਉੱਤੇ।
ਖਾਤਾ ਵੀ ਨਹੀਂ ਖੋਲ ਸਕਿਆ, ਕਿਵੇਂ ਦੇਖਦੇ ਹੋ?
ਕਾਂਗਰਸ ਤੇ ਆਪ ਰਲ ਕੇ ਰਾਣੇ ਦੇ ਧੜੇ ਦੇ ਉਲਟ ਲੜ ਰਹੇ ਸੀ, ਲੋਕਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਚਾਇਤ ਸੰਮਤੀ ਦੇ ਜਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਚੱਲ ਰਹੀ ਸੀ, ਅੱਜ ਉਹਦੇ ਨਤੀਜੇ ਜਿਹੜੇ ਆ, ਅਸੀਂ ਇੱਕ ਗੱਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਪੂਰੇ punjab ਦੇ ਵਿੱਚੋਂ ਸੁਲਤਾਨਪੁਰ ਲੋਧੀ ਦੇ ਜਿਹੜੇ ਨਤੀਜੇ ਆ, ਉਹ ਇਤਿਹਾਸਿਕ ਨਤੀ- ਨਤੀਜੇ ਆ। ਜਿਲ੍ਹਾ ਪਰਿਸ਼ਦ ਦੀਆਂ ਦੋ ਸਾਡੀਆਂ ਜਿਹੜੀਆਂ ਤਿੰਨ ਸਾਡੇ ਕੈਂਡੀਡੇਟ ਸੀ, ਜਿਹਦੇ ਵਿੱਚੋਂ ਸਾਡੇ ਦੋ ਕੈਂਡੀਡੇਟ ਜਿਲ੍ਹਾ ਪਰਿਸ਼ਦ ਆਜ਼ਾਦ ਜਿੱਤੇ ਆ ਔਰ ਮੈਜੋਰਟੀ ਦੇ ਵਿੱਚ ਬਲਾਕ ਸੰਮਤੀ ਦੇ ਸਾਡੇ ਰਾਣਾ ਧੜਾ ਵੱਲੋਂ ਕਬਜ਼ਾ ਕੀਤਾ ਗਿਆ। ਇਹ ਕਬਜ਼ਾ ਨਹੀਂ, ਇਹ ਲੋਕਾਂ ਦਾ ਪਿਆਰ ਆ। ਇੱਕ ਪਿੰਡ ਦਾ ਸਰਪੰਚ ਬੰਦਾ ਆਜ਼ਾਦ ਨਹੀਂ ਬਣ ਸਕਦਾ ਪਿੰਡ ਦੇ ਸਹਿਯੋਗ ਤੋਂ ਬਗੈਰ, ਔਰ ਪੂਰੇ ਹਲਕੇ ਦੇ ਵਿੱਚ ਬਲਾਕ ਸੰਮਤੀਆਂ ਔਰ ਜਿਲ੍ਹਾ ਪਰਿਸ਼ਦ ਜਿੱਤਣੀਆਂ, ਇਹ ਲੋਕਾਂ ਦਾ ਪਿਆਰ ਆ ਔਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਵਾ। ਪਰਮਾਤਮਾ ਦੀ ਕਿਰਪਾ ਸਦਕਾ ਹੀ ਇਹ ਕੰਮ ਹੋਇਆ। ਜੋ ਇਲਾਕੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਈ ਸੀ ਜਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹ ਆਈ ਸੀ, ਇਹ ਅੱਜ ਉਸ ਚੀਜ਼ ਦੀ ਜਿਹੜੀ ਸੇਵਾ ਕੀਤੀ ਹੈ, ਉਹਦਾ ਫਲ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ ਤੇ ਸਮੂਹ ਸਾਧ ਸੰਗਤ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਦੋ ਜਿਲ੍ਹਾ ਪਰਿਸ਼ਦ ਤੇ ਬਾਕੀ ਸੱਤ ਸਾਡੇ ਬਲਾਕ ਸੰਮਤੀ ਮੈਂਬਰ ਜਿਹੜੀ ਜਿੱਤ ਵਾ ਨਾ, ਇਹ ਸਾਡੇ ਰਾਣਾ ਜੀ ਦੀ ਪਿਆਰ ਆ, ਲੋਕਾਂ ਦਾ ਜਿਹੜਾ ਰਾਣਾ ਜੀ ਨੂੰ ਦਿੱਤਾ ਹੋਇਆ ਪਿਆਰ ਆ। ਤੇ ਇਹ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਆ, ਉਹਨਾਂ ਦੇ ਕੰਮ ਕਰਦੇ ਆ ਤੇ ਲੋਕਾਂ ਨੇ ਇਹਨਾਂ ਨੂੰ ਥਿਆ ਪਿਆਰ ਦਿੱਤਾ, ਕਿਉਂਕਿ ਆਜ਼ਾਦ ਜਿੱਤਣਾ ਕੋਈ ਛੋਟੀ ਗੱਲ ਨਹੀਂ। ਦੋ ਜਿਲ੍ਹਾ ਪਰਿਸ਼ਦ ਮੈਂਬਰ ਤੇ ਬਲਾਕ ਸੰਮਤੀਆਂ, ਇਹ ਉਸ ਅਕਾਲ ਪੁਰਖ ਦੇ ਭਾਣੇ ਤੋਂ ਬਗੈਰ ਕੁਝ ਨਹੀਂ ਹੋ ਸਕਦਾ ਜੀ।